ਅੱਜ ਅੱਜ ਪਿੰਡ ਕਾਹਮਾ ਵਿਖੇ ਸ਼ਹੀਦ ਭਗਤ ਸਿੰਘ ਨਗਰ ਸਾਡੇ ਵਿਲੇਜ਼ ਯੂਥ ਕਲੱਬ ਕਾਹਮਾ ਦੀ ਮੀਟਿੰਗ, ਜੋ ਸੱਠਵਾਂ ਸ਼ਹੀਦੀ ਫੁੱਟਬਾਲ ਟੂਰਨਾਮੈਂਟ ਅਸੀਂ ਕਰਵਾ ਰਹੇ ਹਾਂ, ਉਹਦੇ ਬਾਰੇ ਮੀਟਿੰਗ ਸੱਦੀ ਗਈ ਆ। ਸਭ ਤੋਂ ਪਹਿਲਾਂ ਮੈਂ ਵਿਲੇਜ਼ ਯੂਥ ਕਲੱਬ ਕਾਹਮਾ ਤੇ ਪਿੰਡ ਵਾਸੀਆਂ ਵੱਲੋਂ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ। ਪਰਮਾਤਮਾ ਕਰੇ ਆਪ ਦਾ ਇਹ ਦੀਵਾਲੀ ਦਾ ਤਿਉਹਾਰ ਬਹੁਤ ਵਧੀਆ ਢੰਗ ਨਾਲ ਨਿਪੇਰੇ ਚੜ੍ਹੇ। ਬਾਕੀ ਸ਼ਹੀਦ ਭਗਤ ਸਿੰਘ ਜੀ ਦੀ ਧਰਤੀ, ਜ਼ਿਲ੍ਹਾ ਨਵਾਂ ਸ਼ਹਿਰ, ਅ, ਸ਼ਹੀਦ ਭਗਤ ਸਿੰਘ ਨਗਰ, ਉੱਥੇ ਅਸੀਂ ਹਰ ਸਾਲ ਆਪਣੇ ਪਿੰਡ ਕਾਹਮਾ ਵਿਖੇ ਜੋ ਉੱਨੀ ਸੌ ਛਿਆਹਠ ਤੋਂ ਇਹ ਟੂਰਨਾਮੈਂਟ ਸ਼ੁਰੂ ਕੀਤਾ ਸੀ ਸਾਡੇ ਵੱਡੇ ਵਡੇਰਿਆਂ ਨੇ, ਬਜ਼ੁਰਗਾਂ ਨੇ, ਉਸੇ ਪਿਰਤ ਤੇ ਅਸੀਂ ਅੱਜ ਸੱਠਵਾਂ ਲਗਾਤਾਰ ਟੂਰਨਾਮੈਂਟ ਇਹ ਕਰਵਾ ਰਹੇ ਹਾਂ, ਜਿਹਦੇ ਵਿੱਚ ਪਿੰਡ ਵਾਸੀਆਂ ਦਾ ਤੇ ਐਨ ਆਰ ਆਈ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਉੱਨੀ ਸੌ ਪੈਂਹਠ ਦੇ ਵਿੱਚ ਸਾਡੇ ਦੋ ਸ਼ਹੀਦ ਹੋਏ ਸੀ, ਸ਼ਹੀਦ ਕੁਲਦੀਪ ਸਿੰਘ ਜੀ ਤੇ ਸ਼ਹੀਦ ਸੋਹਣ ਸਿੰਘ ਜੀ। ਉੱਨੀ ਸੌ ਛਿਆਹਠ ਤੋਂ ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਸ਼ੁਰੂ ਕਰਵਾਇਆ ਸੀ। ਉਹਦੇ ਬਾਅਦ ਦੇ ਵਿੱਚ ਸ਼ਹੀਦ ਚਮਨ ਲਾਲ ਜੀ ਦੀ ਵੀ ਜੰਮੂ ਕਸ਼ਮੀਰ ਦੇ ਵਿੱਚ ਇਕਾਨਵੇਂ ਦੇ ਵਿੱਚ ਅ, ਸ਼ਹੀਦੀ ਪ੍ਰਾਪਤ ਕੀਤੀ ਸੀ ਉਹਨਾਂ ਨੇ। ਫਿਰ ਉਹਨਾਂ ਦੇ ਨਾਂ ਨੂੰ ਵੀ ਅਸੀਂ ਵਿੱਚ ਇਹਦੇ ਜੋੜਿਆ ਸੀਗਾ ਤੇ ਤਿੰਨਾਂ ਸ਼ਹੀਦਾਂ ਨੂੰ ਅਸੀਂ ਹਮੇਸ਼ਾ ਹਰ ਸਾਲ ਪੱਚੀ ਤੋਂ ਤੀਹ ਨਵੰਬਰ ਨੂੰ ਸ਼ਰਧਾਂਜਲੀ ਭੇਟ ਕਰਨ ਦੇ ਤੌਰ ਤੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਵਾਉਂਦੇ ਹਾਂ। ਇਹਦੇ ਵਿੱਚ ਸਾਹ ਹਰਦੇਵ ਸਿੰਘ ਜੀ ਕਾਹਮਾ, ਜੋ ਬੜੇ ਵੱਡੇ ਦਾਨੀ ਪੁਰਸ਼ ਨੇ, ਉਹਨਾਂ ਦੀ ਅਸੀਂ ਰਹਿਨਮਾਈ ਚ ਸਰਪ੍ਰਸਤੀ ਦੇ ਵਿੱਚ ਇਹ ਟੂਰਨਾਮੈਂਟ ਕਰਾਉਂਦੇ ਹਾਂ ਤੇ ਹਰਪਾਲ ਸਿੰਘ ਜੀ ਠੇਕੇਦਾਰ ਜੋ ਦਿੱਲੀ ਨੇ, ਹਰਪਾਲ ਸਿੰਘ ਕਾਹਮਾ ਜੀ, ਉਹਨਾਂ ਦੀ ਬੜੀ ਵੱਡੀ ਯੋਗਦਾਨ ਹੁੰਦਾ ਇਹਦੇ ਵਿੱਚ। ਇਸ ਸਾਲ ਵੀ ਐਨ ਆਰ ਆਈ ਮੈਨੂੰ ਸਾਡੇ ਗੁਰਸ਼ਰਨ ਸਿੰਘ ਜੀ ਕੈਨੇਡਾ ਤੇ ਪੈਂਟੂ ਅ, ਸਾਬਕਾ ਫੁੱਟਬਾਲਰ, ਉਹਨਾਂ ਦੇ ਵੀ ਫੋਨ ਆ, ਉਹ ਸਾਰੇ ਐਨ ਆਰ ਆਈ, coffee N R I ਇੱਥੇ ਸਾਡੇ ਇਸ ਟੂਰਨਾਮੈਂਟ ਤੇ ਪਹੁੰਚ ਰਹੇ ਆ। ਉਹਨਾਂ ਨੂੰ ਡੇਟਾਂ ਪੱਕੀਆਂ ਹੀ ਆ ਵੀ ਪੱਚੀ ਤੋਂ ਤੀਹ ਨਵੰਬਰ ਨੂੰ ਉਹ ਟਿਕਟਾਂ ਪਹਿਲਾਂ ਕਰਵਾ ਲੈਂਦੇ ਨੇ। ਧੰਨਵਾਦ ਉਹਨਾਂ ਦਾ, ਸਾਰੇ ਐਨ ਆਰ ਆਈ ਵੀਰਾਂ ਦਾ ਵੀ ਜਿਹੜੇ ਇੱਥੇ ਪਹੁੰਚ ਰਹੇ ਆ। ਦੂਜਾ, ਇਸ ਸਾਲ ਸਭ ਤੋਂ ਵੱਡੀ ਗੱਲ ਇਹ ਆ ਤੇ ਜਿਹੜਾ ਅਸੀਂ ਸੱਠਵਾਂ ਟੂਰਨਾਮੈਂਟ ਕਰਾ ਰਹੇ ਹਾਂ, ਕੁਝ ਵਿਲੱਖਣ ਹੈ। ਵਿਲੱਖਣ ਮਤਲਬ ਇਹ ਆ ਵੀ ਅਸੀਂ ਇਸ ਵੇਲੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਨਾਲ ਰਜਿਸਟਰਡ ਹੋਏ ਆ। ਉਹਨਾਂ ਦੇ ਮੁਤਾਬਕ, ਉਹਨਾਂ ਦੇ ਰੂਲਾਂ ਮੁਤਾਬਕ ਇਹ ਟੂਰਨਾਮੈਂਟ ਚੱਲਣਾ। ਉਹਨਾਂ ਦੇ ਰੂਲਾਂ ਮੁਤਾਬਕ ਪੰਜਾਬ ਦੀਆਂ ਨਾਮਵਰ ਕਲੱਬਾਂ, ਅੱਗੇ ਕਾਲਜ ਕੈਟਾਗਰੀ ਆਉਂਦੀ ਸੀ, ਐਤਕੀ ਵੱਡੀਆਂ ਕਲੱਬਾਂ ਅਸੀਂ ਸੱਦ ਰਹੇ ਹਾਂ, ਜਿਨ੍ਹਾਂ ਵਿੱਚ ਟੀ ਏ ਡੀ ਏ ਤੇ ਬੜੇ ਅ, ਵੱਡੇ ਉਹਨਾਂ ਨੂੰ ਇਨਾਮ ਰੱਖੇ ਜਾਣਗੇ। ਉਸ ਤੋਂ ਬਾਅਦ ਪਿੰਡ ਪੱਧਰ ਦੀਆਂ ਵੀ ਸੋਲਾਂ ਟੀਮਾਂ ਹੁੰਦੀਆਂ ਤੇ ਸਾਡੇ ਫੁੱਟਬਾਲ ਬੱਚਿਆਂ ਨੂੰ ਵੀ ਅ, ਪ੍ਰੇਰਿਤ ਕਰਨ ਲਈ ਅਸੀਂ ਅ, ਛੋਟੇ ਬੱਚਿਆਂ ਦੀਆਂ ਅਕੈਡਮੀਆਂ ਦਾ ਵੀ ਇਹ ਟੂਰਨਾਮੈਂਟ ਕਰਾਉਂਦੇ ਹਾਂ। ਤੇ ਇਹਦੇ ਵਿੱਚ ਸਾਡਾ ਖਿਡਾਰੀਆਂ ਦਾ, ਸੰਗਤ ਦਾ, ਜੋ ਇੱਥੇ ਆਉਂਦੀ ਆ, ਅ, ਦਰਸ਼ਕ ਵਗੈਰਾ ਸਭ ਨੂੰ ਅਸੀਂ ਛੇ ਦਿਨ ਲੰਗਰ ਦਾ ਪ੍ਰਬੰਧ ਵੀ ਹੁੰਦਾ। ਤੇ ਜੇ ਹਰ ਰੋਜ਼ ਅਸੀਂ ਹਰਦੇਵ ਸਿੰਘ ਜੀ ਕਾਹਮਾ ਦੇ ਸ- ਸਹਿਯੋਗ ਨਾਲ ਇਹਦੇ ਵਿੱਚ ਅਸੀਂ ਜੋ ਲੱਕੀ ਕੂਪਨ ਹੁੰਦਾ, ਹਰ ਰੋਜ਼ ਵਧੀਆ ਤੋਂ ਵਧੀਆ ਅ, ਅ, ਲੋਕਾਂ ਨੂੰ ਅਸੀਂ ਇਨਾਮ ਕੱਢਦੇ ਹਾਂ ਤੇ ਜਿਹਦੇ ਵਿੱਚ ਸਾਡੀ ਰੌਣਕ ਵੀ ਬਣੀ ਰਹਿੰਦੀ ਆ ਤੇ ਲੋਕ ਵੀ, ਦਰਸ਼ਕ ਵੀ ਖੁਸ਼ ਰਹਿੰਦੇ ਆ। ਤੇ ਬਾਕੀ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਸੱਦਾ ਦੇਣਾ, ਇਸ ਟੂਰਨਾਮੈਂਟ ਦੇ ਵਿੱਚ ਐਤਕੀ ਹੁੰਮ ਹੁਮਾ ਕੇ ਪਹੁੰਚੋ। ਜਿਸ ਤਰ੍ਹਾਂ ਅਸੀਂ ਪੰਜਾਹਵਾਂ ਟੂਰਨਾਮੈਂਟ ਅ, ਕਰਵਾਇਆ ਸੀ ਗੋਲਡਨ ਜੂਬਲੀ, ਉਸ ਵੇਲੇ ਵੀ ਐਨ ਆਰ ਆਈ ਬਹੁਤ ਆਏ ਸੀ ਔਰ ਅਸੀਂ ਬੜਾ ਵੱਖਰੇ ਤੌਰ ਤੇ ਮਨਾਇਆ ਸੀ। ਇਸ ਸਾਲ ਵੀ ਉਸ ਤਰ੍ਹਾਂ ਦੀ ਅਸੀਂ ਕੁਛ ਕਰਾਂਗੇ। ਜਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਵੀ ਮੂਹਰੇ ਆ ਜਾਣਾ, ਪਰ ਅਸੀਂ ਆਪਣੇ ਟੂਰਨਾਮੈਂਟ ਦੇ ਐਂਡ ਤੇ ਅਸੀਂ ਆਤਿਸ਼ਬਾਜ਼ੀ ਦਾ ਵੀ ਨਜ਼ਾਰਾ ਤੁਹਾਨੂੰ ਸਾਰਿਆਂ ਨੂੰ ਦੇਖਣ ਦਾ ਮਿਲੂਗਾ। ਤੇ ਹੋਰ ਵੀ ਅਸੀਂ ਕਾਫੀ ਨਵਾਂ ਕਰ ਰਹੇ ਹਾਂ ਤੇ ਸਾਰਿਆਂ ਨੂੰ, ਦਰਸ਼ਕਾਂ ਨੂੰ ਬੇਨਤੀ ਹੈ, ਸਾਰੇ ਪਿੰਡਾਂ ਵਾਲਿਆਂ ਨੂੰ ਵੀ ਤੇ ਬਾਹਰਲਿਆਂ ਨੂੰ ਵੀ, ਤੇ ਸਭ ਇੱਥੇ ਹੁੰਮ ਹੁਮਾ ਕੇ ਪਹੁੰਚਣ। ਇੱਥੇ ਆਉਣ ਦੇ ਵਿਲੇਜ਼ ਯੂਥ ਕਲੱਬ ਕਾਹਮਾ ਤੇ ਨਗਰ ਨਿਵਾਸੀਆਂ ਵੱਲੋਂ ਅਸੀਂ ਸਭ ਨੂੰ ਜੀ ਆਇਆਂ ਕਹਿੰਦੇ ਹਾਂ। ਮਿਹਰਬਾਨੀ।